ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸੁਨੀਲ ਜਾਖੜ ਤੋਂ ਬਾਅਦ ਹੁਣ ਕੈਪਟਨ ਅਮਰਿੰਦਰ ਸਿੰਘ ਵੀ akali dal ਅਤੇ ਭਾਜਪਾ ਦੇ ਗੱਠਜੋੜ ਦੀ ਵਕਾਲਤ ਕਰਦੇ ਨਜ਼ਰ ਆ ਰਹੇ ਨੇ। ਇਸ ਨੂੰ ਕਿਵੇਂ ਸਮਝਿਆ ਜਾਵੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ ਕਿ ਕੀ ਜਿਹੜੇ ਕਾਂਗਰਸ ਦੇ ਉਹ ਲੀਡਰ ਨੇ ਜਿਹੜੇ ਬੀਜੇਪੀ ਵਿੱਚ ਚਲੇ ਗਏ ਸੀ, ਉਹਨਾਂ ਦਾ ਬੀਜੇਪੀ ਤੋਂ ਹੁਣ ਮੋਹ ਭੰਗ ਹੋ ਗਿਆ, ਜਿਹੜੇ ਇਸ ਤਰ੍ਹਾਂ ਦੀ ਗੱਲਾਂ ਉਹ ਕਰ ਰਹੇ ਨੇ ਕਿ ਬੀਜੇਪੀ ਵਿੱਚ ਉਹਨਾਂ ਨੂੰ ਤਵੱਜੋ ਨਹੀਂ ਮਿਲ ਰਹੀ ਹੈ ਜਿਸ ਤਰ੍ਹਾਂ ਦੀ ਤਵੱਜੋ ਦੀ ਉਮੀਦ ਕਰਕੇ ਉਹ ਬੀਜੇਪੀ ਵਿੱਚ ਗਏ ਸੀ, ਜਾਂ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਲੀਡਰ ਗਏ ਸੀ ਉਹ ਆਪਣੇ ਆਪ ਨੂੰ ਸਾਬਿਤ ਨਹੀਂ ਕਰ ਪਾਏ। ਮਤਲਬ ਕਿ ਅੱਜ ਉਹ ਫਿਰ ਇਹ ਵਕਾਲਤ ਕਰਦੇ ਜਦੋਂ ਨਜ਼ਰ ਆਉਂਦੇ ਨੇ ਕਿ akali dal ਤੇ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਹੈ। ਸੋ ਜ਼ਰੂਰ ਇਹਨਾਂ ਵੱਖ-ਵੱਖ ਸਥਿਤੀਆਂ ਦੇ ਉੱਪਰ ਗੱਲ ਕਰਨਾ, ਕਿਵੇਂ ਵੇਖਿਆ ਜਾਏ ਇਹਨਾਂ ਸਥਿਤੀਆਂ ਨੂੰ ਵੀਹ ਸੌ ਸਤਾਈ ਤੋਂ ਠੀਕ ਪਹਿਲਾਂ ਤੇ ਬੀਜੇਪੀ ਦੀ ਜਿਹੜੀ ਓਰੀਜਨਲ ਲੀਡਰਸ਼ਿਪ ਹੈ ਉਸ ਦੀ ਜੇਕਰ ਗੱਲ ਕਰ ਲਈਏ, ਟਕਸਾਲੀ ਲੀਡਰਸ਼ਿਪ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਕੀ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਦੇ ਨਾਲ ਜੋ ਹੈ ਸਹਿਮਤ ਹੋ ਸਕਦੀ ਹੈ, ਉਹਨਾਂ ਦਾ ਵੀ ਅਜਿਹਾ ਪੱਖ ਹੋ ਸਕਦਾ ਹੈ? ਜ਼ਰੂਰ ਵੱਖ-ਵੱਖ ਸਥਿਤੀਆਂ ਦੇ ਉੱਪਰ ਔਰ ਜਿਹੜੇ ਵੱਖ-ਵੱਖ ਬਿਆਨ ਇਹ ਨੇ ਇਹਨਾਂ ਦੇ ਉੱਪਰ ਗੱਲ ਸਾਂਝੀ ਕਰਿਓ।
ਦੇਖੋ, punjab ਦੀ politics ਦਾ ਬੜਾ ਨਵੀਂ ਤਰ੍ਹਾਂ ਦਾ ਰੁਝਾਨ ਸਾਹਮਣੇ ਆ ਰਿਹਾ ਹੈ। ਕੋਈ ਵੇਲਾ ਸੀ ਜਦੋਂ punjab ਦੇ ਵਿੱਚ ਜਾਂ ਤਾਂ ਇੱਕ ਪਾਸੇ ਕਾਂਗਰਸ ਤੇ ਕਾਮਰੇਡ ਹੁੰਦੇ ਸੀ ਤੇ ਦੂਜੇ ਪਾਸੇ ਅਕਾਲੀ ਬੀਜੇਪੀ। ਅਸੀਂ ਵੀਹ ਪੱਚੀ ਸਾਲ ਲਗਭਗ ਜਦੋਂ ਦਾ ਅਕਾਲੀ ਬੀਜੇਪੀ ਦਾ ਨੌ ਮਾਸ ਦਾ ਰਿਸ਼ਤਾ ਰਿਹਾ, ਅਸੀਂ ਇਸੇ ਤਰ੍ਹਾਂ ਦਾ ਵਰਤਾਰਾ ਦੇਖਿਆ punjab ਦੇ ਵਿੱਚ। ਔਰ ਕੈਪਟਨ ਅਮਰਿੰਦਰ ਸਿੰਘ ਵੀ ਉਸ ਦੌਰ ਦਾ ਹੀ ਲੀਡਰ ਹੈ ਜਦੋਂ ਇੱਕ ਪਾਸੇ ਕਾਂਗਰਸ ਤੇ ਦੂਜੇ ਪਾਸੇ ਅਕਾਲੀ ਬੀਜੇਪੀ। ਸ਼ਾਇਦ ਇਹੀ ਕਾਰਨ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਦਿਲ ਦੇ ਵਿੱਚੋਂ ਇੱਕ ਵਾਰ ਫੇਰ ਇਹ ਗੱਲ ਨਿਕਲੀ ਹੈ ਕਿ punjab 'ਚ ਅਗਰ ਬੀਜੇਪੀ ਨੇ ਸੱਤਾ 'ਚ ਆਉਣਾ ਹੈ ਤੇ ਅਕਾਲੀ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਹੈ। ਹੁਣ ਕੈਪਟਨ ਅਮਰਿੰਦਰ ਬਾਰ-ਬਾਰ ਇਹ ਵੀ ਕਹਿੰਦੇ ਨੇ ਆਪਣੀਆਂ ਅੱਜਕੱਲ੍ਹ ਜਿਹੜੇ ਉਹ ਇੰਟਰਵਿਊਜ਼ ਦਿੰਦੇ ਨੇ ਅੱਜਕੱਲ੍ਹ ਪੋਡਕਾਸਟ ਦੇ ਵਿੱਚ ਵੱਖ-ਵੱਖ, ਆ ਹੁਣ ਉਹਨਾਂ ਨੇ ਤਾਜ਼ਾ ਇੱਕ ਇੰਟਰਵਿਊ ਦਿੱਤਾ ਹੈ ਪੋਡਕਾਸਟ ਦੇ ਵਿੱਚ, ਉਹਦੇ 'ਚ ਉਹ ਬਾਰ-ਬਾਰ ਕਹਿ ਰਹੇ ਨੇ ਕਿ ਬੀਜੇਪੀ ਕੋਲੇ ਕਾਡਰ ਨਹੀਂ ਹੈ, ਬੀਜੇਪੀ ਆਪਣੇ ਦਮ ਤੇ ਇਸ ਵੇਲੇ ਅਗਰ ਸਰਕਾਰ ਬਣਾਉਣਾ ਚਾਹੁੰਦੀ ਹੈ ਤੇ ਪੰਜ ਦਸ ਸਾਲ ਹੋਰ ਇੰਤਜ਼ਾਰ ਕਰਨਾ ਪਊਗਾ। ਇਸ਼ਾਰਿਆਂ ਇਸ਼ਾਰਿਆਂ 'ਚੋਂ ਆਪਣੇ ਭਾਵ ਦੇ ਰਹੇ ਨੇ ਕੈਪਟਨ ਅਮਰਿੰਦਰ। ਔਰ ਬਾਰ-ਬਾਰ ਕੈਪਟਨ ਅਮਰਿੰਦਰ ਕਹਿ ਰਹੇ ਨੇ ਕਿ akali dal ਦੇ ਨਾਲ ਗੱਠਜੋੜ ਹੋਣਾ ਜ਼ਰੂਰੀ ਹੈ। ਉਹਨਾਂ ਦਾ ਇਸ਼ਾਰਾ ਸਿੱਧਾ ਸਿੱਧਾ sukhbir badal ਵੱਲ ਹੈ। ਔਰ ਠੀਕ ਇਹੀ ਗੱਲ ਸੁਨੀਲ ਜਾਖੜ ਕਰ ਰਹੇ ਸੀ ਕੁਝ ਮਹੀਨੇ ਪਹਿਲਾਂ ਤੱਕ। ਹੁਣ ਵੀ ਜਦੋਂ ਮੌਕਾ ਲੱਗਦਾ ਸੁਨੀਲ ਜਾਖੜ ਨੂੰ, ਉਹ ਆਪਣੇ ਦਿਲ ਦੀ ਗੱਲ ਕਰ ਦਿੰਦੇ ਨੇ ਕਿ akali dal ਔਰ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਹੈ। ਹੁਣ ਬੀਜੇਪੀ ਇਸ ਉਮੀਦ ਦੇ ਨਾਲ ਦੇਖ ਰਹੀ ਸੀ ਕੈਪਟਨ ਅਮਰਿੰਦਰ ਸਿੰਘ ਵੱਲ, ਸੁਨੀਲ ਜਾਖੜ ਹੋਣਾਂ ਵੱਲ ਕਿ ਇਹ ਬਹੁਤ ਵੱਡੇ ਲੀਡਰ ਨੇ, punjab 'ਚ ਕਾਂਗਰਸ ਇਹਨਾਂ ਕਰਕੇ ਸੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ punjab ਦਾ ਵੱਡਾ ਕਾਂਗਰਸ ਦਾ ਲੀਡਰ ਸੀ, ਲੇਕਿਨ ਕੈਪਟਨ ਅਮਰਿੰਦਰ ਸਿੰਘ ਅਗਰ ਵੱਡੇ ਬਣੇ ਨੇ, ਉਸ ਵੇਲੇ ਵੱਡੇ ਬਣੇ ਨੇ ਜਦੋਂ ਕਾਂਗਰਸ ਬਹੁਤ ਵੱਡੀ ਸੀ।
ਸੋ ਇਸ ਕਰਕੇ ਫਾਇਦਾ punjab 'ਚ ਕਾਂਗਰਸ ਨੂੰ ਵੀ ਹੋਇਆ, ਕੈਪਟਨ ਅਮਰਿੰਦਰ ਨੂੰ ਵੀ ਹੋਇਆ, ਕੈਪਟਨ ਅਮਰਿੰਦਰ ਦਾ ਕਿਸੇ ਵੇਲੇ ਕਾਂਗਰਸ ਨੂੰ ਵੀ ਹੋਇਆ। ਸਤਾਰਾਂ ਵਾਲੀ ਜਿਹੜੀ ਲੜਾਈ ਸੀ, ਉਹ ਕੈਪਟਨ ਅਮਰਿੰਦਰ ਔਰ ਨਵਜੋਤ ਸਿੰਘ ਸਿੱਧੂ ਦੋਵੇਂ ਇਕੱਠੇ ਹੋ ਗਏ ਸੀ ਤੇ ਕਾਂਗਰਸ ਨੂੰ ਫਾਇਦਾ ਹੋ ਗਿਆ, ਤੇ ਬਾਈ 'ਚ ਕੈਪਟਨ ਅਮਰਿੰਦਰ ਤੇ ਸਿੱਧੂ ਵੱਖਰੇ ਵੱਖਰੇ ਸੀ ਤੇ ਸਮੀਕਰਨ ਬਦਲ ਗਏ ਤੇ ਕਾਂਗਰਸ ਫਿਰ ਨਹੀਂ ਜਿੱਤ ਸਕੀ। ਹੁਣ ਮੈਨੂੰ ਇਹ ਲੱਗਦਾ ਹੈ ਹਰਜੋਤ ਜੀ ਕਿ ਸੁਨੀਲ ਜਾਖੜ ਦੇ ਬਿਆਨ, ਕੈਪਟਨ ਅਮਰਿੰਦਰ ਦੇ ਬਿਆਨ ਕਿਤੇ ਨਾ ਕਿਤੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਓਰੀਜਨਲ ਲੀਡਰ ਨੇ ਜਾਂ ਟਕਸਾਲੀ ਕਾਡਰ ਹੈ ਜਾਂ ਬੀਜੇਪੀ ਨੂੰ ਸਮਰਪਿਤ ਲੋਕ ਨੇ, ਬੀਜੇਪੀ ਦੀ ਆਈਡੀਓਲੋਜੀ 'ਚ ਭਰੋਸਾ ਕਰਨ ਵਾਲੇ ਲੋਕ ਨੇ, ਉਹਨਾਂ ਦੇ ਦਿਲ ਤੇ ਗੱਲ ਚੁੱਭਦੀ ਹੈ ਕਿ ਹੁਣ ਬੀਜੇਪੀ ਨੂੰ punjab 'ਚ ਸੇਧ ਕੈਪਟਨ ਅਮਰਿੰਦਰ ਸਿੰਘ ਔਰ ਜਾਖੜ ਦੇਣਗੇ, ਔਰ ਸੇਧ ਕਿਸ ਰੂਪ 'ਚ? ਕਿ ਅਕਾਲੀ ਦਲ ਨਾਲ ਸਮਝੌਤਾ ਕਰ ਲਓ। ਜਿਹੜੀ ਗੱਲ ਇੰਤਜ਼ਾਰ ਕਰ ਰਿਹਾ ਸੀ ਕਾਡਰ ਕਿ ਕਦੋਂ ਅਸੀਂ ਇਕੱਲੇ ਇਕੱਲੇ ਲੜੀਏ ਤੇ ਬੀਜੇਪੀ ਆਪਣਾ ਵਿਸਥਾਰ ਕਰੇ punjab 'ਚ, ਤੇ ਕੈਪਟਨ ਅਮਰਿੰਦਰ ਸਿੰਘ ਸਿਆਣੀ ਉਮਰ ਦੇ ਨੇ। ਹੁਣ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਵੀ ਮੇਰੇ ਹੁਣ ਮੈਂ ਬਿਲਕੁਲ ਠੀਕ ਆ, ਮੇਰਾ ਇਲਾਜ ਹੋ ਗਿਆ, ਮੈਂ ਟਰਾਇਲ ਕਰ ਲਿਆ ਆਪਣੀ ਬਾਡੀ ਦਾ, ਮੈਂ ਮਾੜਾ ਮੋਟਾ ਘੁੰਮ ਫਿਰ ਕੇ ਦੇਖ ਲਿਆ ਤੇ ਹੁਣ ਮੈਂ ਸਤਾਈ ਲਈ ਬਿਲਕੁਲ ਤਿਆਰ ਆ। ਜਿਵੇਂ ਕੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਤਾਂ ਇਹ ਚੱਲ ਜਾਂਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਕਿਉਂਕਿ ਕਾਂਗਰਸ ਦੇ ਵੱਡੇ ਲੀਡਰ ਸੀ ਔਰ ਉੱਥੇ ਬਣਿਆ ਬਣਾਇਆ ਕਾਂਗਰਸ ਦਾ ਸਾਲਾਂ ਪੁਰਾਣਾ ਸੰਗਠਨ ਸੀ, ਕਾਡਰ ਸੀ, ਤੇ ਜਦੋਂ ਕੈਪਟਨ ਅਮਰਿੰਦਰ ਨਿਕਲਦੇ ਸੀ ਉੱਠ ਕੇ, ਕਾਡਰ ਨੂੰ ਲੱਗਦਾ ਸੀ ਲਓ ਜੀ ਕੈਪਟਨ ਅਮਰਿੰਦਰ ਆ ਗਏ। ਮੈਂ ਉਹ ਵੀ ਦੌਰ ਦੇਖਿਆ ਜਦੋਂ ਥਾਣੇ 'ਚ ਵੀ ਜਾਣ ਲੱਗ ਗਏ ਸੀ ਕੈਪਟਨ ਅਮਰਿੰਦਰ ਕਿਸਾਨਾਂ ਨੂੰ ਨਾਲ ਲੈ ਕੇ। ਆਮ ਤੌਰ ਤੇ ਉਹ ਇਸ ਤਰ੍ਹਾਂ ਪਹਿਲਾਂ ਵਿਚਰਦੇ ਨਹੀਂ ਸੀ, ਉਹ ਆਮ ਆਦਮੀ ਪਾਰਟੀ ਕਰਕੇ ਉਹਨਾਂ ਨੂੰ ਨਿਕਲਣਾ ਪਿਆ ਕਿਉਂਕਿ ਆਮ ਆਦਮੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕੈਪਟਨ ਅਮਰਿੰਦਰ ਸਿੰਘ ਵੱਲੋਂ। ਸਿਆਣੇ ਲੀਡਰ ਨੇ, ਸਿਆਣੇ ਲੀਡਰ ਸੀ, ਹੁਣ ਵੀ ਸਿਆਣੇ ਲੀਡਰ ਨੇ, ਪਰ ਹੁਣ ਉਹਨਾਂ ਕੋਲੇ ਸਰੀਰਕ ਸਮਰੱਥਾ ਨਹੀਂ ਹੈ ਭੱਜ ਦੌੜ ਕਰਨ ਦੀ। ਹੁਣ ਉਹ ਅਗਰ ਬੀਜੇਪੀ ਨੂੰ ਕੁਝ ਦੇ ਸਕਦੇ ਨੇ ਤਾਂ ਸਲਾਹ, ਉਹ ਉਹ ਸਲਾਹ ਹੀ ਦੇ ਰਹੇ ਨੇ। ਜਾਖੜ ਸਾਹਿਬ ਵੀ ਸਲਾਹ ਦੇ ਰਹੇ ਨੇ ਔਰ ਕੈਪਟਨ ਅਮਰਿੰਦਰ ਵੀ ਸਲਾਹ ਦੇ ਰਹੇ ਨੇ ਕਿ sukhbir badal ਨਾਲ ਸਮਝੌਤਾ ਕਰ ਲਓ। ਉਸ sukhbir badal ਨਾਲ ਜਿਹੜਾ sukhbir badal ਕਹਿ ਰਿਹਾ ਹੈ ਕਿ punjab ਯੂਨੀਵਰਸਿਟੀ ਦੇ ਮਾਮਲੇ ਤੇ ਅਸੀਂ ਕੇਂਦਰ ਨਾਲ ਲੜਾਂਗੇ, ਚੰਡੀਗੜ੍ਹ ਦੇ ਮਸਲੇ ਤੇ ਅਸੀਂ ਬੀਜੇਪੀ ਨਾਲ ਲੜਾਂਗੇ, sikh ਸੰਸਥਾਵਾਂ 'ਚ ਬੀਜੇਪੀ ਦਖਲ ਕਰ ਰਹੀ ਹੈ, ਸਿੱਖਾਂ ਦੀ ਸ਼ਕਤੀ ਨੂੰ ਬੀਜੇਪੀ ਤੋੜ ਰਹੀ ਹੈ, ਜਥੇਦਾਰ ਸਾਹਿਬਾਨ ਔਰ ਜੇ akali dal ਵੱਖਰਾ ਹੋਇਆ ਇਹਦੇ ਪਿੱਛੇ ਬੀਜੇਪੀ ਹੈ। ਸੋ sukhbir badal akali dal ਦੇ ਕਮਜ਼ੋਰ ਹੋਣ ਪਿੱਛੇ ਸਾਰਾ ਇਲਜ਼ਾਮ ਕੇਂਦਰ ਦੀਆਂ ਸ਼ਕਤੀਆਂ, ਏਜੰਸੀਆਂ ਤੇ ਬੀਜੇਪੀ ਵੱਲ ਲਾ ਰਿਹਾ ਹੈ, ਤੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਕਿ ਬੀਜੇਪੀ ਨਾਲ akali dal ਨੂੰ akali dal ਨਾਲ ਸਮਝੌਤਾ ਕਰ ਲੈਣਾ ਚਾਹੀਦਾ। ਸੋ ਇਹ ਸਿਆਸਤ ਕਿਸ ਤਰ੍ਹਾਂ ਦੀ ਹੈ?
ਕੀ ਇਹ ਮੰਨਿਆ ਜਾਵੇ ਕਿ ਕੈਪਟਨ ਅਮਰਿੰਦਰ ਔਰ ਸੁਨੀਲ ਜਾਖੜ ਬੀਜੇਪੀ ਨੂੰ ਉਹ ਦੇ ਨਹੀਂ ਸਕੇ ਜਿਹਦੀ ਉਮੀਦ ਬੀਜੇਪੀ ਇਹਨਾਂ ਤੋਂ ਕਰਦੀ ਸੀ, ਭਾਵੇਂ ਇਹਨਾਂ ਦੇ ਪਰਿਵਾਰਾਂ 'ਚ ਅਹੁਦੇ ਦਿੱਤੇ ਗਏ ਨੇ? ਹਾਲਾਂਕਿ ਇਹ ਇੱਕ ਬੜੇ ਹੈਰਾਨੀ ਵਾਲੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ, ਚਾਹ ਕੇ ਵੀ ਆਪਣੇ ਪੁੱਤ ਨੂੰ ਨਹੀਂ ਜਿਤਾ ਸਕੇ, ਨਾ ਐਮਐਲਏ ਬਣਾ ਸਕੇ ਰਣਿੰਦਰ ਸਿੰਘ ਨੂੰ, ਨਾ ਮੰਤਰੀ ਬਣਾ ਸਕੇ, ਨਾ ਐਮਪੀ ਬਣਾ ਸਕੇ, ਟਰਾਈ ਕਰਾਇਆ ਉਹਦੇ ਤੋਂ। ਹੁਣ ਕੀ ਹੁਣ ਕੈਪਟਨ ਅਮਰਿੰਦਰ ਸਿੰਘ ਔਰ ਸੁਨੀਲ ਜਾਖੜ ਬੀਜੇਪੀ ਨੂੰ ਸਿਰਫ ਇਸੇ ਰੂਪ 'ਚ ਤਕੜਾ ਕਰਨਗੇ ਕਿ ਅਕਾਲੀਆਂ ਨਾਲ ਸਮਝੌਤਾ ਹੋਣਾ ਚਾਹੀਦਾ? ਸੋ ਮੈਨੂੰ ਲੱਗਦਾ ਹੈ ਕਿ ਉਹ ਵੇਲਾ ਗੁਜ਼ਰ ਗਿਆ। ਅੱਜ ਜਿਹੜੀ ਪੰਜਾਬ ਦੀ politics ਹੈ ਉਹ ਬਹੁਤ ਵੱਖਰੀ ਹੈ। ਅੱਜ ਬੀਜੇਪੀ ਨੂੰ ਇਹ ਕਹਿਣਾ ਕਿ ਬੀਜੇਪੀ ਦਾ ਕਾਡਰ ਨਹੀਂ ਹੈ, ਆਮ ਆਦਮੀ ਪਾਰਟੀ ਦਾ ਵੀ ਕਾਡਰ ਨਹੀਂ ਸੀ, ਆਮ ਆਦਮੀ ਤਾਂ ਪਾਰਟੀ ਹੋਈ ਨਹੀਂ ਸੀ, ਉਹ ਅਚਾਨਕ ਪਾਰਟੀ ਬਣੀ ਸੰਗਠਨ ਚੋਂ ਤੇ ਧੜਾ ਧੜ ਉਹਨਾਂ ਨੇ ਦਿੱਲੀ 'ਚ ਵੀ ਸਰਕਾਰਾਂ ਬਣਾਈਆਂ। ਔਰ ਬੀਜੇਪੀ ਨੇ ਪੰਜਾਬ ਦੇ ਵਿੱਚ ਸਾਢੇ ਅਠਾਰਾਂ ਪਰਸੈਂਟ ਵੋਟ ਆਪਣੇ ਦਮ ਤੇ ਹਾਸਲ ਕੀਤੀ। ਕਿਉਂ ਹਾਸਲ ਕੀਤੀ? ਸ਼ਹਿਰਾਂ 'ਚ ਇੱਕ ਵਰਗ ਉਹ ਵੀ ਸੀ ਜਿਹੜਾ ਚਾਹੁੰਦਾ ਸੀ ਬੀਜੇਪੀ ਆਪਣੇ ਦਮ ਤੇ ਲੜੇ। ਹੁਣ ਕੈਪਟਨ ਅਮਰਿੰਦਰ ਦੇ ਬਿਆਨ ਤੋਂ ਬਾਅਦ ਮੈਨੂੰ ਲੱਗਦਾ ਸਭ ਤੋਂ ਵੱਧ ਖੁਸ਼ ਹੋਣਗੇ ਪੁਨਰ ਸੁਰਜੀਤ ਅਕਾਲੀ ਦਲ ਵਾਲੇ, giani harpreet singh ਖੁਸ਼ ਹੋਣਗੇ, ਕਿਉਂਕਿ sukhbir badal ਇਲਜ਼ਾਮ ਇਹ ਲਾਉਂਦਾ ਹੈ ਕਿ ਇਹ ਬੀਜੇਪੀ ਦੀ ਬੋਲੀ ਬੋਲਦੇ ਨੇ ਲੋਕ, ਇਹ ਬੀਜੇਪੀ ਦੀ ਬੀ ਟੀਮ ਨੇ, akali dal ਨੂੰ ਕਮਜ਼ੋਰ ਕਰਨ ਲਈ ਬੀਜੇਪੀ ਇਹਨਾਂ ਨੂੰ ਬੀਜੇਪੀ ਨੇ ਇਹਨਾਂ ਨੂੰ ਤਕੜਾ ਕੀਤਾ। ਤੇ ਜੇ ਹੁਣ sukhbir badal ਵੀ ਅੱਜ ਦੀ ਪੰਜਾਬ ਦੀ politics 'ਚ ਇਹ ਕਹਿ ਦੇਵੇ ਕਿ ਮੈਂ ਸਮਝੌਤਾ ਕਰਨ ਲਈ ਬੀਜੇਪੀ ਨੂੰ ਤਿਆਰ ਹਾਂ, ਤੇ ਜਿਹੜੀਆਂ ਵੋਟਾਂ sukhbir badal ਨੂੰ ਮਾੜੀਆਂ ਮੋਟੀਆਂ ਪੈ ਗਈਆਂ, ਦੋ ਨੰਬਰ ਤੇ ਲਿਆਂਦਾ sukhbir badal ਨੂੰ ਤੀਹ ਇਕੱਤੀ ਹਜ਼ਾਰ ਵੋਟਾਂ ਤਰਨ ਤਾਰਨ 'ਚ, ਅੱਜ ਦੀ ਸਥਿਤੀ 'ਚ ਸ਼ਾਇਦ ਉਹ ਵੀ ਘਟ ਜਾਣ। akali dal ਔਰ ਬੀਜੇਪੀ ਦਾ ਅਗਰ ਅੱਜ ਗੱਠਜੋੜ ਹੁੰਦਾ ਹੈ, ਬੀਜੇਪੀ ਨੂੰ ਫਾਇਦਾ ਹੋਵੇ ਨਾ ਹੋਵੇ ਗੱਲ ਵੱਖਰੀ ਹੈ, sukhbir ਦਾ ਨੁਕਸਾਨ ਤੈਅ ਹੈ, ਕਿਉਂਕਿ sukhbir ਦਾ ਜਿਸ ਤਰ੍ਹਾਂ ਦਾ ਹੁਣ ਏਜੰਡਾ ਬਣ ਗਿਆ, ਕਿਸਾਨ ਅੰਦੋਲਨ ਤੇ ਜਦੋਂ ਕੁਰਬਾਨੀ ਦਿੱਤੀ ਹਰਸਿਮਰਤ ਕੌਰ ਬਾਦਲ ਨੇ, ਹਾਲਾਂਕਿ ਉਦੋਂ ਇਹ ਇਲਜ਼ਾਮ ਲੱਗੇ akali dal ਤੇ ਕਿ ਚੀਚੀ ਕਟਾ ਕੇ ਸ਼ਹੀਦ ਬਣ ਰਹੇ ਨੇ akali dal ਵਾਲੇ, ਇਹ ਇਲਜ਼ਾਮ ਲੱਗਦੇ ਨੇ ਪੰਜਾਬ ਦੀ ਸਿਆਸਤ 'ਚ ਕਿ ਤੁਸੀਂ ਉਦੋਂ ਅਸਤੀਫਾ ਦਿੱਤਾ ਬੀਜੇਪੀ ਤੋਂ ਜਦੋਂ ਕੋਈ ਰਾਹ ਹੀ ਨਹੀਂ ਸੀ ਬਚਿਆ। ਹੁਣ ਜੇ ਉਹੀ sukhbir badal ਫਿਰ ਬੀਜੇਪੀ ਨਾਲ ਸਾਂਝ ਪਾਉਂਦਾ ਹੈ ਤੇ ਕੀ ਕਿਸਾਨੀ ਵੋਟ sukhbir badal ਨੂੰ ਪੈ ਜੂ? ਸ਼ਹਿਰਾਂ 'ਚ ਵੈਸੇ ਹੀ akali dal ਦਾ ਆਧਾਰ ਅਸੀਂ ਵੇਖਿਆ, ਦੋ ਚਾਰ ਹਲਕਿਆਂ 'ਚ ਜ਼ਮਾਨਤਾਂ ਜ਼ਬਤ ਹੋਈਆਂ ਨੇ, ਤੇ ਤਰਨ ਤਾਰਨ 'ਚ ਜਿਹੜੀ ਵੋਟ ਵਾਪਸੀ ਹੋਈ ਹੈ, ਕੈਪਟਨ ਅਮਰਿੰਦਰ ਦੇ ਇਸ ਬਿਆਨ ਤੋਂ sukhbir ਖੁਸ਼ ਹੋਏਗਾ ਜਾਂ ਦੁਖੀ ਹੋਏਗਾ? ਔਰ ਮੈਨੂੰ ਲੱਗਦਾ ਸਭ ਤੋਂ ਵੱਧ ਖੁਸ਼ ਹੋਣਗੇ ਕੈਪਟਨ ਅਮਰਿੰਦਰ ਦੇ ਬਿਆਨ ਤੋਂ giani harpreet singh ਔਰ ਪੁਨਰ ਸੁਰਜੀਤ ਵਾਲੇ, ਕਿਉਂਕਿ ਜੇ ਕਿਤੇ sukhbir ਸਮਝੌਤੇ ਦੀ ਗੱਲ ਤੋਰਦਾ ਹੈ ਬੀਜੇਪੀ ਨਾਲ, ਤੇ ਫਿਰ ਮੈਨੂੰ ਇਹ ਲੱਗਦਾ ਕਿ sukhbir ਦੀ ਉਹ ਸਾਰੀ ਵੋਟ ਜਿਹਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਹੁਣ ਕਿੱਧਰ ਜਾਈਏ। ਕਦੀ ਉਹ ਆਮ ਵਾਲੇ ਪਾਸੇ ਚਲੀ ਜਾਂਦੀ ਹੈ, ਕਦੇ ਉਹ ਕਾਂਗਰਸ ਨੂੰ ਵੀ ਪੈ ਜਾਂਦੀ ਹੈ, ਤੇ ਉਹ ਪੁਨਰ ਸੁਰਜੀਤ akali dal ਦਾ ਰਾਹ ਖੁੱਲ੍ਹਾ ਹੈ। ਪੁਨਰ ਸੁਰਜੀਤ akali dal ਹਰ ਮੰਚ ਤੇ ਕਹਿਣਗੇ ਕਿ ਜਿਹੜਾ sukhbir badal ਸਾਡੇ ਤੇ ਇਲਜ਼ਾਮ ਲਾਉਂਦਾ ਸੀ ਕਿ ਇਹ ਬੀਜੇਪੀ ਦੇ ਦਲਾਲ ਨੇ, ਬੀਜੇਪੀ ਨਾਲ ਮਿਲੇ ਹੋਏ ਨੇ, ਆਰਐਸਐਸ ਨਾਲ ਇਹਨਾਂ ਦੀ ਬਹਿਣੀ ਉੱਠਣੀ ਹੈ, ਸੰਕੇਤਕ, ਉਹ ਤਾਂ ਆਪ ਉਹਨਾਂ ਨਾਲ ਚਲਿਆ ਗਿਆ। ਸੋ ਅੱਜ ਕੈਪਟਨ ਅਮਰਿੰਦਰ singh ਦੇ ਜਿਹੜੇ ਬਿਆਨ ਨੇ, ਮੈਨੂੰ ਇਹ ਲੱਗਦਾ ਹੈ ਕਿ ਕੈਪਟਨ ਅਮਰਿੰਦਰ singh ਅੱਜ ਵੀ ਉਸ ਰਾਜਨੀਤਿਕ ਦੌਰ 'ਚ ਬੈਠੇ ਨੇ ਜਿਵੇਂ ਕਈ ਕਹਿੰਦੇ ਨੇ ਨਾ ਸਿਆਣੇ ਕਿ ਅੱਜ ਕੱਲ੍ਹ ਤਾਂ ਸਾਡੇ ਬਹੁਤ ਸਾਰੇ ਸਿਆਣੀ ਉਮਰ ਦੇ ਲੋਕਾਂ ਨੂੰ ਸਾਨੂੰ ਮੋਬਾਈਲਾਂ ਦੇ ਫੰਕਸ਼ਨ ਨਹੀਂ ਪਤਾ ਹੁੰਦਾ, ਬੱਚਿਆਂ ਨੂੰ ਪਤਾ ਹੁੰਦਾ ਕਿਉਂਕਿ ਉਹ ਨਵੀਂ ਜਨਰੇਸ਼ਨ ਨੇ। ਇਸੇ ਤਰ੍ਹਾਂ ਜਿਹੜੀ ਅੱਜ ਕੱਲ੍ਹ ਦੀ politics ਹੈ ਉਹ ਕੈਪਟਨ ਅਮਰਿੰਦਰ singh ਦੀ politics ਨਹੀਂ ਹੈ। ਅੱਜ politics ਨਵੀਂ ਜਨਰੇਸ਼ਨ ਦੀ ਹੈ। ਅੱਜ ਦੀ politics ਭਾਵੇਂ akali dal ਹੈ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਇੱਕੀ ਇੱਕੀ ਬਾਈ ਬਾਈ ਪੱਚੀ ਪੱਚੀ ਸਾਲ ਦੇ ਨੌਜਵਾਨ ਗਾਈਡ ਕਰਦੇ ਨੇ ਪੋਲੀਟੀਕਲ ਪਾਰਟੀਆਂ ਨੂੰ। ਹੁਣ punjab 'ਚ ਬਾਈਪੋਲਰ politics ਨਹੀਂ ਹੈ ਵੀ ਜੇ ਕਾਂਗਰਸ ਨਹੀਂ ਆਈ ਤੇ ਅਕਾਲੀ ਬੀਜੇਪੀ ਆਜੂ। ਔਰ ਬੜੀ ਦਿਲਚਸਪ ਗੱਲ ਹੈ, ਜਦੋਂ ਕੈਪਟਨ ਅਮਰਿੰਦਰ ਕਾਂਗਰਸ ਦੇ ਮੁੱਖ ਮੰਤਰੀ ਸੀ, ਨਵਜੋਤ ਸਿੱਧੂ ਵਰਗੇ ਕਈ ਲੋਕ ਬਿਨਾਂ ਨਾਂ ਲਏ ਇਲਜ਼ਾਮ ਲਾਉਂਦੇ ਸੀ ਚਾਚੇ ਭਤੀਜੇ ਦੀ ਸਰਕਾਰ। sukhbir badal ਔਰ ਕੈਪਟਨ ਅਮਰਿੰਦਰ ਦੀ ਲੁਕਵੀਂ ਦੋਸਤੀ ਦੀਆਂ ਗੱਲਾਂ ਕਰਦੇ ਸੀ। ਇੱਥੋਂ ਤੱਕ ਇਲਜ਼ਾਮ ਲੱਗਦੇ ਸੀ ਵੀ ਕੈਪਟਨ ਅਮਰਿੰਦਰ singh ਮੁੱਖ ਮੰਤਰੀ ਤਾਂ ਕਾਂਗਰਸ ਦਾ ਹੈ, ਪਰ ਸਰਕਾਰ punjab 'ਚ ਬੀਜੇਪੀ ਦੀ ਚੱਲਦੀ ਹੈ। ਮਤਲਬ ਕੈਪਟਨ ਅਮਰਿੰਦਰ singh ਦੀਆਂ ਸਾਰੇ ਪਾਸੇ ਸਾਂਝਾਂ ਸੀ, ਇਹ ਇਲਜ਼ਾਮ ਲੱਗਦੇ ਸੀ ਕੈਪਟਨ ਅਮਰਿੰਦਰ singh ਤੇ। ਅੱਜ ਕੈਪਟਨ ਅਮਰਿੰਦਰ singh ਉਸੇ ਤਰ੍ਹਾਂ ਦੀ ਗੱਲ ਕਰ ਰਹੇ ਨੇ। ਅੱਜ ਉਹ ਬੀਜੇਪੀ ਦੇ ਲੀਡਰ ਨੇ ਤੇ ਕਹਿ ਰਹੇ ਨੇ akali dal ਨਾਲ ਸਮਝੌਤਾ ਕਰ ਲਓ ਅਗਰ ਬੀਜੇਪੀ ਨੇ punjab 'ਚ ਸੱਤਾ ਬਣਾਉਣੀ ਹੈ। ਇਹਦਾ ਮਤਲਬ ਹੈ ਜੇ akali dal ਕਮਜ਼ੋਰ ਹੀ ਰਿਹਾ, akali dal ਹਜੇ ਉੱਭਰਿਆ ਨਹੀਂ, ਹਜੇ ਇਲਜ਼ਾਮ ਇਹ ਲੱਗਦੇ ਨੇ ਕਿ ਤਰਨ ਤਾਰਨ ਦੇ ਵਿੱਚ ਆਜ਼ਾਦ ਗਰੁੱਪ ਕਰਕੇ ਵੋਟਾਂ ਵਧੀਆਂ, ਕੀ ਗਰੰਟੀ ਹੈ ਕਿ sukhbir badal ਦਾ akali dal ਦੋ ਸੀਟਾਂ ਤੋਂ ਅਚਾਨਕ ਹੀ ਪੱਚੀ ਤੀਹ ਚਾਲੀ ਸੀਟਾਂ ਤੇ ਆ ਜਾਊਗਾ? ਹੁਣ punjab ਦੀ ਉਹ politics ਨਹੀਂ ਰਹੀ, ਹੁਣ sikh ਵੋਟ ਵੰਡੀ ਜਾ ਚੁੱਕੀ ਹੈ। ਅੱਜ sukhbir badal ਦਾ akali dal ਹੀ akali dal ਨਹੀਂ ਹੈ, ਅੱਜ ਪੁਨਰ ਸੁਰਜੀਤ akali dal ਵੀ ਹੈ, ਅੱਜ ਵਾਰਿਸ punjab ਦੇ ਅੰਮ੍ਰਿਤਪਾਲ ਵੀ ਹੈ। ਵੀਹ ਹਜ਼ਾਰ ਵੋਟਾਂ ਲਗਭਗ, ਭਾਵੇਂ ਤੀਜੇ ਨੰਬਰ ਤੇ ਆਏ ਆਜ਼ਾਦ ਮਨਦੀਪ ਖਾਲਸਾ, ਸਾਰੀਆਂ panthak ਧਿਰਾਂ, ਪਰ ਉਹ ਵੀਹ ਹਜ਼ਾਰ ਵੋਟਾਂ ਥੋੜ੍ਹੀਆਂ ਨਹੀਂ ਹੈ ਉਸ ਦੌਰ 'ਚ ਜਦੋਂ ਸੱਤਾ 'ਚ ਆਮ ਆਦਮੀ ਪਾਰਟੀ ਹੈ, ਜਦੋਂ akali dal ਇੱਕ ਆਜ਼ਾਦ ਗਰੁੱਪ ਪੈਂਤੀ ਚਾਲੀ ਸਰਪੰਚਾਂ ਦਾ ਸਾਥ ਉਹਨੂੰ ਮਿਲ ਰਿਹਾ ਸਿੱਧੇ ਤੌਰ ਤੇ, ਫਿਰ ਵੀ ਉਹ ਤੀਸਰੇ ਨੰਬਰ ਤੇ ਨਾਲ ਖੜ੍ਹੇ ਨੇ। ਇਹਦਾ ਮਤਲਬ ਹੈ ਕਿ sukhbir singh badal ਦੀ shiromani akali dal ਦੀ ਧਿਰ ਦੇ ਤੌਰ ਤੇ punjab 'ਚ ਜਿੱਤ ਸੰਭਵ ਨਹੀਂ ਹੈ। ਅੱਜ ਵੀ panthak ਹਲਕੇ 'ਚ ਨਹੀਂ ਜਿੱਤ ਸਕਿਆ akali dal, ਦੋ ਨੰਬਰ ਤੇ ਰਿਹਾ।
ਤੇ ਫਿਰ ਉਹ ਹਲਕੇ ਜਿੱਥੇ ਸ਼ਹਿਰੀ ਵੋਟਾਂ ਜ਼ਿਆਦਾ ਨੇ, ਉੱਥੇ ਸੁਖਬੀਰ ਸਿੰਘ ਬਾਦਲ ਦੀ ਧਿਰ ਆਪਣੇ ਦਮ ਤੇ ਕਿਵੇਂ ਜਿੱਤ ਜੂ? ਸੋ ਮੇਰਾ ਇਹ ਮੰਨਣਾ ਹੈ ਕਿ ਪੰਜਾਬ 'ਚ ਅੱਜ ਦੇ ਸਮੇਂ 'ਚ ਜੋ ਹਾਲਾਤ ਨੇ, ਸਿੱਖ ਵੋਟ ਵੰਡੀ ਜਾ ਚੁੱਕੀ ਹੈ। ਪੁਨਰ ਸੁਰਜੀਤ akali dal, ਵਾਰਿਸ ਪੰਜਾਬ ਵਾਲੇ ਪਾਸੇ ਸਿਮਰਨਜੀਤ ਸਿੰਘ ਮਾਨ ਪੁਰਾਣੇ ਹੀ ਨੇ ਤੇ ਸੁਖਬੀਰ ਸਿੰਘ ਬਾਦਲ। ਸੋ ਸਿੱਖ ਵੋਟ ਕਈ ਧੜਿਆਂ 'ਚ ਵੰਡੀ ਜਾ ਚੁੱਕੀ ਹੈ। ਹੁਣ ਅਸੀਂ ਵੇਖਣਾ ਇਹ ਹੈ ਕਿ ਧੜਾ ਸੁਖਬੀਰ ਬਾਦਲ ਦਾ ਨੰਬਰ ਇੱਕ ਬਣਦਾ ਜਾਂ ਪੁਨਰ ਸੁਰਜੀਤ akali dal, ਜਾਂ panthak ਕੌਂਸਲ ਸਾਰਿਆਂ ਨੂੰ ਇਕੱਠੇ ਕਰ ਦਿੰਦੀ ਹੈ। ਅਕਾਲੀ ਸਿਆਸਤ ਨੂੰ ਅਸੀਂ ਇਸੇ ਰੂਪ 'ਚ ਵੇਖਾਂਗੇ। ਅਗਰ ਅੱਜ ਸੁਖਬੀਰ ਬੀਜੇਪੀ ਨਾਲ ਸਮਝੌਤਾ ਕਰਦਾ ਹੈ, ਕੀ ਸੁਖਬੀਰ ਬਾਦਲ ਦਾ ਰਿਵਾਈਵਲ ਸੰਭਵ ਹੋਏਗਾ? ਹਾਂ, ਬੀਜੇਪੀ ਨੂੰ ਫਾਇਦਾ ਜ਼ਰੂਰ ਥੋੜਾ ਬਹੁਤਾ ਹੋ ਜਾਏਗਾ ਕਿ akali dal ਦਾ ਜਿਹੜਾ ਕਾਡਰ ਹੈ, ਵਰਕਰ ਹੈ, ਉਹ ਵੋਟਾਂ ਘੱਟੋ ਘੱਟ ਪਿੰਡਾਂ 'ਚ ਬੀਜੇਪੀ ਨੂੰ ਪੈ ਜਾਣਗੀਆਂ। ਪਰ ਅਗਰ ਬੀਜੇਪੀ ਨਾਲ ਸਮਝੌਤਾ ਹੋ ਜਾਂਦਾ ਸੁਖਬੀਰ ਬਾਦਲ ਦਾ, ਤੇ ਬਾਕੀ ਸਿੱਖ ਵੋਟ, ਕਿਸਾਨੀ ਵੋਟ ਜਿਹੜੇ ਬੀਜੇਪੀ ਨਾਲ ਨਾਰਾਜ਼ ਬੈਠੇ ਨੇ, ਹਾਂ ਬੀਜੇਪੀ ਆਪਣੇ ਦਮ ਤੇ ਚੋਣ ਲੜੂਗੀ, ਉਹਨਾਂ ਲਈ ਬੀਜੇਪੀ ਕੁਝ ਕਰਕੇ ਉਹਨਾਂ ਦੇ ਦਿਲ 'ਚ ਥਾਂ ਬਣਾ ਸਕਦੀ ਹੈ। ਜਿਵੇਂ ਕਿਸਾਨਾਂ ਨੂੰ ਛੇ ਹਜ਼ਾਰ ਰੁਪਇਆ ਮਿਲ ਰਿਹਾ ਸਾਲ ਦਾ, ਬੀਬੀਆਂ ਦੇ ਖਾਤੇ 'ਚ ਕੋਈ ਡਾਇਰੈਕਟ ਪੈਸੇ ਕੇਂਦਰ ਸਰਕਾਰ ਪਾਵੇ, ਕੋਈ ਹੋਰ ਸਕੀਮ, ਬਹੁਤ ਸਾਰੀਆਂ ਸਕੀਮਾਂ ਨੇ ਰੁਜ਼ਗਾਰ ਦੀਆਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਬਾਥਰੂਮਾਂ ਵਾਲੀ ਸਕੀਮ ਹੈ, ਇੰਸ਼ੋਰੈਂਸ ਪੰਜ ਲੱਖ ਦਾ ਬੀਮੇ ਵਾਲੀ ਸਕੀਮ ਹੈ, ਪ੍ਰਧਾਨ ਮੰਤਰੀ ਕਿਸਾਨ ਕਰਜ਼, ਪੰਜਾਬ ਦੀ ਕਿਸਾਨੀ ਦਾ ਕਰਜ਼ਾ ਮਾਫ ਕਰ ਸਕਦੇ, ਐਮਐਸਪੀ ਤੇ ਸੂਬੇ 'ਚ ਕਾਨੂੰਨ ਬਣਾਉਣ ਦੀ ਗੱਲ ਕਰ ਸਕਦੇ ਨੇ, ਜਾਂ ਖੇਤੀਬਾੜੀ ਦੇ ਲਈ ਪੰਜਾਬ ਦੇ ਲਈ ਵੱਖਰਾ ਐਮਐਸਪੀ ਦਾ ਕਾਨੂੰਨ ਬਣਾ ਸਕਦੇ ਨੇ। ਦੇਸ਼ ਦੀ ਸਰਕਾਰ ਕੋਲੇ ਇਹ ਅਧਿਕਾਰ ਹੈ ਕਿ ਪੰਜਾਬ ਸ਼ੁੱਧ ਤੌਰ ਤੇ ਖੇਤੀ ਆਧਾਰਿਤ ਸੂਬਾ ਔਰ ਸਰਹੱਦ ਤੇ ਹੈ, ਅਸੀਂ ਪੰਜਾਬ ਦੇ ਲਈ ਉਚੇਚੇ ਤੌਰ ਤੇ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਬਣਾਉਂਦੇ ਹਾਂ ਤੇ ਬਾਕੀ ਦੇਸ਼ 'ਚ ਅਸੀਂ ਬਾਅਦ 'ਚ ਲਾਗੂ ਕਰਾਂਗੇ। ਸੋ ਬੀਜੇਪੀ ਕੋਲੇ ਇਕੱਲੇ ਰਹਿ ਕੇ ਪੰਜਾਬ 'ਚ ਅੱਗੇ ਵਧਣ ਲਈ, ਕਿਸਾਨਾਂ ਲਈ ਕੁਝ ਕਰਨ ਲਈ ਬਹੁਤ ਕੁਝ ਹੈ। ਔਰ ਤਰਨ ਤਾਰਨ 'ਚ ਜਿਹੜੀ ਬੀਜੇਪੀ ਇੱਕ ਹਜ਼ਾਰ ਬਾਰਾਂ ਸੌ ਤੋਂ ਬਾਹਠ ਤਰੇਹਠ ਸੌ ਤੇ ਆ ਗਈ, ਉਹ ਬਿਨਾਂ akali dal ਨਾਲ ਸਮਝੌਤਾ ਕੀਤੇ ਆਈ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਅੱਜ ਦੇ ਸਮੇਂ 'ਚ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਇਸ ਤਰ੍ਹਾਂ ਦੇ ਸੁਝਾਅ ਹੈ, ਮੈਨੂੰ ਲੱਗਦਾ ਰਾਜਨੀਤਿਕ ਤੌਰ ਤੇ ਸ਼ਾਇਦ ਬੀਜੇਪੀ ਵੀ ਇਹਨਾਂ ਦੇ ਨਾਲ ਸਹਿਮਤ ਨਹੀਂ ਹੋਏਗੀ, ਕਿਉਂਕਿ ਸਾਢੇ ਅਠਾਰਾਂ ਪਰਸੈਂਟ ਵੋਟਾਂ ਆਪਣੇ ਦਮ ਤੇ ਭਾਰਤੀ ਜਨਤਾ ਪਾਰਟੀ ਨੇ ਹਾਸਲ ਕੀਤੀਆਂ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਅੱਜ ਦੀਆਂ ਸਥਿਤੀਆਂ 'ਚ ਅਕਾਲੀ ਬੀਜੇਪੀ ਸਮਝੌਤਾ ਹੋਊਗਾ। ਹਾਂ, ਇਹ ਗੱਲ ਹੈ ਬੀਜੇਪੀ ਨੂੰ ਫਾਇਦਾ ਥੋੜਾ ਬਹੁਤਾ ਹੋ ਸਕਦਾ, ਪਰ ਸੁਖਬੀਰ ਬਾਦਲ ਨੂੰ ਫਾਇਦਾ ਹੋਏਗਾ ਅੱਜ ਦੇ ਸਮੇਂ 'ਚ ਜਦੋਂ ਉਹ ਐਂਟੀ ਬੀਜੇਪੀ politics ਕਰ ਰਿਹਾ ਸੁਖਬੀਰ ਬਾਦਲ। ਜਦੋਂ Sukhbir Badal anti B J P politics ਕਰ ਰਿਹਾ ਤੇ ਫਿਰ ਕਿਤੇ ਇਹ ਨਾ ਹੋਵੇ ਕਿ ਸੁਖਬੀਰ ਬਾਦਲ ਦੀ ਧਿਰ panthak ਧਿਰਾਂ ਤੋਂ ਵੀ ਪਿੱਛੇ ਰਹਿ ਜੇ ਔਰ panthak ਧਿਰਾਂ ਖੁਸ਼ ਹੋਣਗੀਆਂ। ਅਗਰ ਹੁਣ ਸੁਖਬੀਰ ਬਾਦਲ ਨੇ ਕੋਈ ਹਾਅ ਦਾ ਨਾਰਾ ਮਾਰਿਆ ਜਾਂ ਸਿਕੰਦਰ ਸਿੰਘ ਮਲੂਕਾ ਨੇ ਕੋਈ ਹਾਅ ਦਾ ਨਾਰਾ ਮਾਰਿਆ, ਤੇ ਫਿਰ ਜਿਹੜੇ ਸੁਖਬੀਰ ਉਹਨਾਂ ਦੇ ਚੰਦੂ ਮਾਜਰਾ ਬਾਰੇ, ਪਰਮਿੰਦਰ ਢੀਂਡਸਿਆਂ ਬਾਰੇ, giani harpreet ਬਾਰੇ ਜਿਹੜੇ ਇਹਨਾਂ ਬਾਰੇ ਬਿਆਨ ਆਉਂਦੇ ਆ ਕਿ ਇਹਨਾਂ ਦੇ ਪਿੱਛੇ ਬੀਜੇਪੀ ਹੈ, ਕੇਂਦਰ ਦੀਆਂ ਏਜੰਸੀਆਂ ਨਾਲ ਮਿਲੇ ਹੋਏ ਨੇ, ਫਿਰ ਉਹਨਾਂ ਬਿਆਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਣਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਕਿਉਂਕਿ ਕੈਪਟਨ ਅਮਰਿੰਦਰ ਸਿਆਣੇ ਨੇ, ਤਜਰਬੇਕਾਰ ਨੇ, ਕੈਪਟਨ ਅਮਰਿੰਦਰ ਬਹੁਤ ਦੋ ਵਾਰ ਮੁੱਖ ਮੰਤਰੀ ਰਹੇ, ਪਰ ਇਸ ਦੇ ਬਾਵਜੂਦ ਵੀ ਸ਼ਾਇਦ ਉਹ ਅੱਜ ਦੀ ਮਲਟੀਪੋਲਰ politics ਨੂੰ ਸਮਝਣ 'ਚ ਕਾਮਯਾਬ ਨਹੀਂ ਹੋ ਰਹੇ, ਜਿੱਥੇ ਪੰਜ ਕੋਣੀ ਮੁਕਾਬਲਾ ਤੈਅ ਹੈ, ਸਿੱਖ ਵੋਟ 'ਚ ਮੁਕਾਬਲਾ ਹੈ, ਸੁਖਬੀਰ ਬਾਦਲ ਹੈ, panthak ਧਿਰਾਂ ਨੇ, ਪੁਨਰ ਸੁਰਜੀਤ akali dal ਹੈ। ਜੇ ਮੈਂ ਦੋ ਹੀ ਮੰਨ ਲਾਂ, ਇੱਕ ਪਾਸੇ ਸੁਖਬੀਰ ਬਾਦਲ ਹੈ, ਇੱਕ ਪਾਸੇ ਐਂਟੀ ਬਾਦਲ ਵੋਟ ਹੈ punjab ਦੇ ਵਿੱਚ, ਸਿੱਖ ਭਾਈਚਾਰੇ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਕਾਂਗਰਸ ਵੀ ਹੈ, ਆਪ ਵੀ ਹੈ, ਬੀਜੇਪੀ ਵੀ ਹੈ। ਇਹਦਾ ਮਤਲਬ ਹੈ ਪੰਜ ਧਿਰਾਂ ਤਾਂ punjab 'ਚ ਸਿੱਧੇ ਤੌਰ ਤੇ ਹੋ ਗਈਆਂ। ਔਰ ਕਾਂਗਰਸ ਜਿਹੜਾ ਜਿਹੜੀ ਬਿਨਾਂ ਕਿਸੇ ਏਜੰਡੇ ਤੋਂ ਸਿਰਫ ਇਸ ਗੱਲ ਤੇ ਚੱਲ ਰਹੀ ਹੈ, ਕਾਂਗਰਸੀਆਂ ਦਾ ਏਜੰਡਾ ਹੀ ਇਹ ਹੈ ਕਿ ਮੁੱਖ ਮੰਤਰੀ ਕੌਣ ਹੋਊਗਾ, ਪ੍ਰਧਾਨ ਕੌਣ ਹੋਊਗਾ। ਬਹੁਤਾ ਸਮਾਂ ਉਹਨਾਂ ਦੀ ਲੜਾਈ ਮੈਂ ਇੱਕੀ ਤੋਂ ਇਹੀ ਦੇਖ ਰਿਹਾ, ਇਹੀ ਚੱਲ ਰਹੀ ਹੈ, ਮੁੱਖ ਮੰਤਰੀ ਚਿਹਰਾ ਕੌਣ ਹੋਊਗਾ, ਪ੍ਰਧਾਨ ਕੌਣ ਹੋਊਗਾ। ਠੀਕ ਹੈ, ਵੇਲਾ ਸੀ ਨਵਜੋਤ ਸਿੱਧੂ ਕੋਲੇ ਮੌਕਾ ਸੀ, ਕਾਂਗਰਸ ਨਵਜੋਤ ਸਿੱਧੂ ਦੇ ਜ਼ਰੀਏ ਅੱਗੇ ਵੱਧ ਸਕਦੀ ਸੀ, ਕਾਂਗਰਸ ਨੇ ਗਲਤੀ ਕਰ ਲਈ। ਹੁਣ ਕਾਂਗਰਸ ਰਾਜਾ ਵੜਿੰਗ ਦੇ ਜ਼ਰੀਏ ਅੱਗੇ ਵੱਧ ਰਹੀ ਹੈ, ਪਰ ਹੁਣ ਵੀ ਕਾਂਗਰਸ 'ਚ ਉਸੇ ਤਰ੍ਹਾਂ ਦੀ ਸਥਿਤੀ ਹੈ ਕਿ ਵੜਿੰਗ ਪ੍ਰਧਾਨ ਹਟੂਗਾ, ਕਦੋਂ ਹਟੂਗਾ, ਕੌਣ ਬਣੂਗਾ, ਚੰਨੀ ਬਣੂਗਾ, ਰੰਧਾਵਾ ਸਾਹਿਬ ਬਣਨਗੇ, ਬਾਜਵਾ ਸਾਹਿਬ ਚਿਹਰਾ ਬਣਨਗੇ। ਸੋ ਕਾਂਗਰਸ ਦੀ ਲੜਾਈ ਲਗਭਗ ਉਹੀ ਹੈ। ਔਰ ਕਾਂਗਰਸ ਅਗਰ ਕੋਈ ਏਜੰਡਾ ਵੀ ਪੇਸ਼ ਕਰੂਗੀ ਤੇ ਕੀ ਸਕੂਟਰੀ ਦੇ ਦਾਂਗੇ, ਇੰਨੇ ਮਹਿਲਾਵਾਂ ਨੂੰ ਲੱਖ ਰੁਪਇਆ ਪਾ ਦਿਆਂਗੇ, ਸਵਾ ਲੱਖ ਪਾ ਦਿਆਂਗੇ, ਇੰਨੇ ਸਾਲ 'ਚ ਅੱਠ ਹਜ਼ਾਰ ਰੁਪਇਆ ਮਹੀਨਾ ਦੇ ਦਿਆਂਗੇ, ਸਿਲੰਡਰ ਮੁਫਤ ਦੇ ਦਿਆਂਗੇ। ਗੱਲਾਂ ਇਸ ਤੋਂ ਬਹੁਤ ਅੱਗੇ ਦੀਆਂ ਚਾਹੀਦੀਆਂ ਨੇ। ਹਾਂ ਠੀਕ ਹੈ, ਤੁਸੀਂ ਨਿਸ਼ਚਿਤ ਤੌਰ ਤੇ ਜਦੋਂ ਸੱਤਾ 'ਚ ਹੋ, ਕੀ ਤੁਸੀਂ ਉਦੋਂ ਮਦਦ ਕਰ ਰਹੇ ਹੋ, ਇਹ ਨਿਰਭਰ ਕਰਦਾ ਹੈ। ਇਹ ਗੱਲ ਮਹੱਤਵਪੂਰਨ ਹੋ ਜਾਂਦੀ ਹੈ। ਕੀ ਤੁਸੀਂ ਕਰਨਾਟਕਾ 'ਚ ਯੁੱਗ ਪਲਟਾਊ ਤਬਦੀਲੀਆਂ ਕਰਤੀਆਂ? ਕਰਨਾਟਕਾ 'ਚ ਵੀ ਉਹੀ ਸਥਿਤੀ ਹੈ ਵੀ ਹੁਣ ਸੀਤਾ ਰਮਈਆ ਜੀ ਮੁੱਖ ਮੰਤਰੀ ਬਣੇ ਰਹਿਣਗੇ ਜਾਂ ਡੀ ਕੇ ਸ਼ਿਵ ਕੁਮਾਰ ਆਊਗਾ, ਕਿਉਂਕਿ ਉੱਥੇ ਢਾਈ ਢਾਈ ਸਾਲ ਦਾ ਫਾਰਮੂਲਾ ਸੀ ਕਹਿੰਦੇ ਅਣ ਐਲਾਨੇ ਤੌਰ ਤੇ। ਸੋ ਕਾਂਗਰਸ ਕੋਲੇ ਹਰ ਜਗ੍ਹਾ ਹੀ ਲੀਡਰਸ਼ਿਪ ਕ੍ਰਾਈਸਿਸ ਹੈ। ਔਰ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਦਾ ਚਿਹਰਾ, ਰਾਹੁਲ ਗਾਂਧੀ ਇੰਡੀਆ ਗੱਠਜੋੜ ਦੇ ਵਿੱਚ ਦਾਅਵੇਦਾਰ ਸੀ, ਪਰ ਸਾਰਿਆਂ ਨੇ ਮੰਨਿਆ ਨਹੀਂ। ਸੋ ਮੈਨੂੰ ਇਹ ਲੱਗਦਾ ਕਿ punjab ਕੋਲੇ, ਕਾਂਗਰਸ ਕੋਲੇ ਵੀ ਇੱਕੋ ਹੀ ਰਾਹ ਹੈ ਕਿ ਉਹ ਰਾਹੁਲ ਗਾਂਧੀ ਨੂੰ ਹੀ punjab 'ਚ ਅਗਵਾਈ ਦੇ ਦੇਣ। ਹੁਣ ਜਿੱਥੋਂ ਤੱਕ ਤੁਹਾਡਾ ਸਵਾਲ ਸੀ ਕੈਪਟਨ ਅਮਰਿੰਦਰ ਸਿੰਘ ਦਾ ਮੈਨੂੰ ਲੱਗਦਾ ਪੰਜ ਕੋਣੀ ਮੁਕਾਬਲਾ punjab 'ਚ ਹੋਣਾ। ਆਮ ਆਦਮੀ ਪਾਰਟੀ ਨੂੰ ਅੰਡਰ ਐਸਟੀਮੇਟ ਕਰਨ ਦੀ ਜ਼ਰੂਰਤ ਨਹੀਂ ਹੈ।
ਡੱਲਾ ਜੀ, ਪਿਛਲੀ ਜ਼ਿਮਨੀ ਚੋਣ ਦੇਖ ਲਈਏ ਜਾਂ ਅਸੀਂ ਕਾਂਗਰਸ ਦੀ ਅੰਦਰੂਨੀ ਗੁੱਟਬਾਜ਼ੀ ਜੋ ਹੈ ਚੱਲਦੀ ਲਗਾਤਾਰ ਉਸ ਨੂੰ ਵੇਖ ਲਈਏ, ਉਸ ਦੀ ਗੱਲ ਕਰੀਏ, akali dal ਧੜਿਆਂ ਵਿੱਚ ਵੰਡਿਆ ਗਿਆ, sikh ਵੋਟਾਂ ਦੀ ਸੰਭਾਵਿਤ ਵੰਡ ਦੇਖ ਲਈਏ, ਇਹ ਵੱਖ-ਵੱਖ ਸਥਿਤੀਆਂ ਨੇ। ਸੋ ਵੀਹ ਸੌ ਸਤਾਈ ਇਹਨਾਂ ਸਾਰੀਆਂ ਨੂੰ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਇਸ ਵੇਲੇ ਕਿਸ ਤਰ੍ਹਾਂ ਦਾ ਦਿਖ ਰਿਹਾ, ਜਦੋਂ ਵੱਡੇ ਵੱਡੇ ਲੀਡਰ ਜੋ ਹੈ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ? ਤੇ ਇਹ ਜੇ ਮੰਨ ਲਈਏ ਕਿ bhagwant mann ਦੇ ਖਿਲਾਫ ਵੱਡੀ ਵੱਡੀ ਐਂਟੀ ਇਨਕੰਬੈਂਸੀ ਹੈ, ਤਾਂ ਫਿਰ ਇਸ ਸਭ ਦੇ ਵਿਚਕਾਰ ਸਰਕਾਰ ਬਣੇਗੀ ਕਿਸ ਦੀ, ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਹੁਣ ਨਜ਼ਰ ਆ ਰਹੀਆਂ ਨੇ ਸਤਾਈ ਨੂੰ ਵੇਖਦਿਆਂ ਹੋਇਆਂ, ਜਾਂ ਫਿਰ ਜਗਾੜੂ ਸਰਕਾਰ ਦੇ ਬਣਨ ਦੇ ਹੀ ਰਾਹ ਖੁੱਲਦੇ ਨਜ਼ਰ ਆ ਰਹੇ ਨੇ punjab ਦੇ ਵੱਲ? ਜ਼ਰੂਰ ਗੱਲ ਸਾਂਝੀ ਕਰਿਓ, ਆਖਿਰ ਕਿਸ ਤਰ੍ਹਾਂ ਦੀ ਸਿਆਸਤ ਹੁਣ ਨਜ਼ਰ ਆ ਰਹੀ ਹੈ ਵੀਹ ਸੌ ਸਤਾਈ ਨੂੰ ਦੇਖਦਿਆਂ ਹੋਇਆਂ?
ਨਹੀਂ, ਦੇਖੋ, ਆਮ ਆਦਮੀ ਪਾਰਟੀ ਹੁਣ sukhbir badal ਦਾ ਦਾਅਵਾ ਕੀ ਰਹਿੰਦਾ ਸੀ? ਸੜਕਾਂ ਅਸੀਂ ਬਣਾਈਆਂ, ਪੁਲ ਅਸੀਂ ਬਣਾਏ, ਬੜਾ ਕੁਝ ਅਸੀਂ ਕੀਤਾ, ਟੋਲ ਸੜਕ, bhagwant mann ਕਹਿੰਦਾ ਟੋਲ ਹਟਾਤੇ ਮੈਂ। ਔਰ ਹੁਣ bhagwant mann ਦਾ ਜ਼ੋਰ ਪਿੰਡਾਂ ਦੀਆਂ ਸੜਕਾਂ ਤੇ ਆ ਗਿਆ, ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਬਣਾ ਰਿਹਾ। ਅਗਰ ਉਹ ਅਗਲੇ ਛੇ ਸੱਤ ਅੱਠ ਮਹੀਨਿਆਂ 'ਚ ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਬਣਾ ਗਿਆ ਤੇ ਸੱਤ ਅੱਠ ਮਹੀਨੇ punjab 'ਚ ਸੜਕਾਂ ਬਣਦੀਆਂ ਰਹਿਣ, ਹਾਲਾਂਕਿ ਹੁਣ ਸਰਦੀ ਆ ਗਈ, ਕਾਫੀ ਜ਼ਿਆਦਾ ਠੰਡ ਹੋ ਗਈ, ਹੋ ਸਕਦਾ ਮਹੀਨੇ ਦੋ ਮਹੀਨੇ ਲੁੱਕ ਪੈਣ ਦਾ ਕੰਮ ਰੁਕ ਜੇ, ਲੇਕਿਨ ਅਗਰ bhagwant mann ਅਗਲੇ ਛੇ ਸੱਤ ਮਹੀਨਿਆਂ 'ਚ ਸੜਕਾਂ ਬਣਾ ਗਿਆ, ਐਂਟੀ ਇਨਕੰਬੈਂਸੀ ਅਗਰ bhagwant mann ਦੀ ਸਰਕਾਰ ਦੇ ਖਿਲਾਫ ਹੈ, ਉਹ ਸਮੁੱਚਤਾ ਦੇ ਵਿੱਚ ਨਹੀਂ ਹੈ, ਜਿਵੇਂ ਕਾਂਗਰਸ ਔਰ akali dal ਦੇ ਖਿਲਾਫ ਸੀ ਉਸ ਤਰ੍ਹਾਂ ਦੀ ਨਹੀਂ ਹੈ। ਆਮ ਆਦਮੀ ਪਾਰਟੀ ਨੇ ਕਈ ਵਰਗ ਆਪਣੇ ਨਾਲ ਜੋੜ ਲਏ ਨੇ, ਮੁਫਤ ਬਿਜਲੀ ਬਹੁਤ ਵੱਡਾ ਫੈਕਟਰ ਹੈ ਔਰ ਖਾਤਿਆਂ 'ਚ ਪੈਸੇ ਪਾ ਦੇਣੇ ਉਹਨਾਂ ਨੇ ਵੀ, ਹੁਣ ਉਹ ਵੀ ਸਮਝ ਗਏ ਬੀਜੇਪੀ ਤੋਂ। ਔਰ ਮੈਨੂੰ ਲੱਗਦਾ bhagwant mann ਵੀ ਦਸ ਬਾਰਾਂ ਹਜ਼ਾਰ ਇਕੱਠੇ ਹੀ ਪਾਊਗਾ ਸਾਲ ਦੇ, ਤੇ ਫਿਰ ਇਹ ਕਿਹਾ ਕਰੂਗਾ ਕਿ ਹਰ ਸਾਲ ਆਉਣਗੇ, ਅਗਲੇ ਸਾਲ ਮੇਰੀ ਸਰਕਾਰ ਆਈ ਫੇਰ ਆਉਣਗੇ। bhagwant mann ਨੂੰ ਵੀ ਤੁਸੀਂ ਕਮਜ਼ੋਰ ਨਹੀਂ ਮੰਨ ਸਕਦੇ। ਨਿੱਜੀ ਤੌਰ ਤੇ ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਨਹੀਂ ਹੈ। ਠੀਕ ਹੈ, ਹੜ੍ਹਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਉਸ ਪੱਧਰ ਤੇ ਮੁਆਵਜ਼ੇ ਨਹੀਂ ਮਿਲੇ, ਉਹ ਉਹ ਲੜਾਈ ਠੀਕ ਹੈ, ਬਾਰਾਂ ਹਜ਼ਾਰ ਕਰੋੜ punjab ਕੋਲੇ ਹੈਗਾ ਜਾਂ ਨਹੀਂ ਹੈ, ਉਹ ਲੜਾਈ ਹੈ, ਲੇਕਿਨ ਉਹ 'ਚ ਬੀਜੇਪੀ ਔਰ bhagwant mann ਲਗਭਗ ਇੱਕੋ ਜਿਹੀਆਂ ਸਥਿਤੀਆਂ 'ਚ ਦਿਖਦੇ ਨੇ। ਜਾਂ ਤਾਂ ਅਸੀਂ ਦੋਨਾਂ ਤੇ ਭਰੋਸਾ ਕਰਾਂਗੇ ਜਾਂ ਅਸੀਂ ਦੋਨਾਂ ਤੇ ਭਰੋਸਾ ਨਹੀਂ ਕਰਾਂਗੇ। ਉਹ ਗੱਲ ਵਖਰੇਵੇਂ ਵਾਲੀ ਹੋ ਸਕਦੀ ਹੈ ਸੋਚ ਦੇ ਵਿੱਚ, ਪਰ ਲਗਭਗ ਅਠਵੰਜਾ ਹਜ਼ਾਰ ਸੱਠ ਹਜ਼ਾਰ ਨੌਕਰੀਆਂ ਵੀ ਦੇ ਗਿਆ ਚਾਰ ਸਾਲਾਂ 'ਚ। ਜਿਹੜਾ ਕੰਮ ਕਾਂਗਰਸ ਪੰਜਾਹ ਪਚਵੰਜਾ ਹਜ਼ਾਰ ਨੌਕਰੀਆਂ ਮਸਾਂ ਪੰਜ ਸਾਲਾਂ 'ਚ ਦਿੰਦੀ ਸੀ, ਉਹ ਕਾਂਗਰਸ ਨਾਲੋਂ ਅਗਰ ਦਸ ਪੰਦਰਾਂ ਹਜ਼ਾਰ ਹੋਰ ਦੇ ਗਿਆ ਇਸ ਸਾਲ ਵੱਧ, ਤੇ ਪੈਂਹਠ ਸੱਤਰ ਹਜ਼ਾਰ ਤੇ ਨੌਕਰੀਆਂ ਲੈ ਗਿਆ punjab 'ਚ।
ਤੇ ਉਹ ਪੈਂਹਠ ਸੱਤਰ ਹਜ਼ਾਰ ਪਰਿਵਾਰ, ਉਹਨਾਂ ਨੂੰ ਅਸੀਂ ਜੁਦਾ ਨਹੀਂ ਕਰ ਸਕਦੇ। ਮੁਫਤ ਬਿਜਲੀ ਔਰ ਬਾਅਦ ਦੇ ਵਿੱਚ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ, ਇੱਕ ਤਰ੍ਹਾਂ ਨਾਲ ਗਰੀਬ ਵਰਗ ਜਿਹੜਾ ਕਿਸੇ ਵੇਲੇ ਮੰਨਿਆ ਜਾਂਦਾ ਸੀ ਕਿ ਕਾਂਗਰਸ ਦੇ ਨਾਲ ਹੈ, ਜਿਹਨੂੰ ਸਿਰਫ ਪੰਜਾ ਪਤਾ ਹੁੰਦਾ ਸੀ ਕਿ ਪੰਜੇ ਨੂੰ ਵੋਟ ਪਾਉਣੀ ਹੈ, ਉਹਦਾ ਵੱਡਾ ਹਿੱਸਾ ਆਮ ਆਦਮੀ ਪਾਰਟੀ ਨਾਲ ਵੀ ਹੈ, ਜਿਹਨੂੰ ਸਿਰਫ ਇਹ ਪਤਾ ਕਿ ਝਾੜੂ ਤੇ ਮੋਹਰ ਲਾਉਣੀ ਹੈ। ਹਾਂ, ਇਹੋ ਜਿਹਾ ਵੀ ਹੈ ਜਿਹੜਾ ਕਹਿੰਦਾ ਹਮ तो बस फूल को डालेंगे। ਜਿਵੇਂ ਖਾਸ ਤੌਰ ਤੇ ਜਿਹੜੇ ਗੈਰ ਪੰਜਾਬੀ punjab 'ਚ ਆ ਕੇ ਵਸੇ ਨੇ, ਉਹ ਬਹੁ ਗਿਣਤੀ, ਬਹੁ ਸੰਖਿਅਕ ਉਹਨਾਂ ਦੇ ਵਿੱਚੋਂ ਅੱਜ ਵੀ ਪ੍ਰੋ ਬੀਜੇਪੀ ਨੇ ਔਰ ਉਹਨਾਂ ਨੇ ਵੋਟ ਪਾਈ ਹੈ ਚੌਵੀ 'ਚ। ਜਿਹੜੀ ਵੋਟ ਆਮ ਆਦਮੀ ਪਾਰਟੀ ਨੂੰ ਪਈ ਹੈ ਬਾਈ 'ਚ, ਉਹ ਬੀਜੇਪੀ ਨੂੰ ਵੀ ਪਈ ਹੈ ਚੌਵੀ 'ਚ। ਹੁਣ ਸਤਾਈ 'ਚੋਂ ਕਿਹਨੂੰ ਪਊਗੀ, ਭਗਵੰਤ ਪਵਾ ਜਾਊਗਾ ਜਾਂ ਬੀਜੇਪੀ ਪਵਾ ਜਾਊਗੀ, ਉਹ ਡਿਸਾਈਡਿੰਗ ਫੈਕਟਰ ਹੈ। ਵੱਡੇ ਤੌਰ ਤੇ ਬਹੁਤ ਵੱਡੀ ਗੈਰ ਪੰਜਾਬੀਆਂ ਦੀ ਵੋਟ ਹੈ। ਔਰ ਔਰ ਕਾਂਗਰਸ ਉੱਥੇ ਕੀ ਕਰੂਗੀ? ਜਿੱਥੇ ਕਾਂਗਰਸ ਦੇ ਲੀਡਰ ਗੈਰ ਪੰਜਾਬੀਆਂ ਤੇ ਉਹ ਟਿੱਪਣੀਆਂ ਕਰਦੇ ਨੇ। ਹਾਂ, ਤੁਸੀਂ ਕਾਨੂੰਨ ਬਣਾਓ, ਸਿਧਾਂਤਕ ਤੌਰ ਤੇ ਗੱਲ ਕਰੋ, ਗੱਲ ਸਮਝ ਆਉਂਦੀ ਹੈ। ਤੁਸੀਂ ਇਸ ਤਰੀਕੇ ਦੇ ਸ਼ਬਦ ਬੋਲੋਗੇ ਜਿਹਦੇ ਨਾਲ ਲੱਗੂਗਾ ਕਿ ਤੁਹਾਡੇ ਮਨ 'ਚ ਨਾਰਾਜ਼ਗੀ ਹੈ ਜਾਂ ਨਫ਼ਰਤ ਹੈ, ਤੇ ਪ੍ਰਧਾਨ ਮੰਤਰੀ ਨੇ ਤਾਂ ਬਿਹਾਰ 'ਚ ਉਹ ਗੱਲ ਕਰਤੀ, ਉਹ punjab 'ਚ ਵੀ ਕਰਨਗੇ। ਸੋ ਗੱਲ ਇਹ ਹੈ ਕਿ ਐਂਟੀ ਇਨਕੰਬੈਂਸੀ ਨੂੰ ਝੱਲਣਾ ਕਿਵੇਂ ਤੇ ਉਹਨੂੰ ਖਤਮ ਕਿਵੇਂ ਕਰਨਾ ਹੈ, ਇਹ ਨਰਿੰਦਰ ਮੋਦੀ ਨੂੰ ਵੀ ਬੜੀ ਚੰਗੀ ਤਰ੍ਹਾਂ ਆਉਂਦਾ ਹੈ ਔਰ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਆਉਂਦਾ ਹੈ। ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਇਹ ਆਖਰੀ ਸਾਲ, ਜਿਵੇਂ ਇਹਨੂੰ ਆਖਰੀ ਓਵਰ ਕਹਿਣਾ, ਚੱਕੇ ਚੌਕੇ ਮਾਰਨਗੇ, ਚੌਕੇ ਛੱਕੇ ਮਾਰਨੇ ਨੇ ਇਹਨਾਂ ਨੇ। ਆ ਹੁਣ ਸੜਕਾਂ ਦੀ ਯੋਜਨਾ ਲਿਆਤੀ, ਮੁਹੱਲਾ ਕਲੀਨਿਕ ਆਉਣਗੇ, ਫਿਰ ਦਸ ਲੱਖ ਦੇ ਬੀਮੇ ਦੀ ਯੋਜਨਾ ਆ ਰਹੀ ਹੈ। ਇਹ ਵੀ ਕਾਫੀ ਕੁਝ ਕਰਨਗੇ ਉਸੇ ਤਰਜ਼ ਤੇ ਜਿਸ ਤਰਜ਼ ਤੇ ਬੀਜੇਪੀ ਕਰਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਅਗਰ ਐਂਟੀ ਇਨਕੰਬੈਂਸੀ ਹੈ ਵੀ ਹੈ bhagwant mann ਦੇ ਖਿਲਾਫ, ਉਹ ਸਮੁੱਚਤਾ 'ਚ ਨਹੀਂ ਹੈ, ਉਹ ਕੁਝ ਵਰਗਾਂ 'ਚ ਹੋ ਸਕਦੀ ਹੈ, ਭਾਵੇਂ ਰੋਡਵੇਜ਼ ਵਾਲੇ ਮੁਲਾਜ਼ਮ ਕਹਿ ਲਓ ਜਾਂ ਕਿਸਾਨੀ ਵਰਗ ਕਹਿ ਲਓ, ਲੇਕਿਨ ਉਹ ਸਮੁੱਚਤਾ 'ਚ ਨਹੀਂ ਹੈ। ਇਹ ਐਡਵਾਂਟੇਜ ਹੈ bhagwant mann ਨੂੰ। ਇਸੇ ਕਰਕੇ ਮੈਨੂੰ ਇਹ ਲੱਗਦਾ ਕਿ ਜਾਂ ਤਾਂ ਸਰਕਾਰ, ਦੇਖੋ ਮੇਰੀ ਸੋਚ ਜੋ ਕਹਿੰਦੀ ਹੈ, ਸਤਾਈ ਦਾ ਮੁਕਾਬਲਾ ਸਿੱਧਾ ਸਿੱਧਾ, ਇੱਕ ਪਾਸੇ ਤਾਂ ਇਹ ਤੈਅ ਹੋਣਾ ਕਿ ਵੱਡਾ akali dal ਕਿਹੜਾ ਹੈ, sukhbir ਵਾਲਾ ਵੱਡਾ ਬਣ ਜਾਂਦਾ ਹੈ akali dal ਜਾਂ ਪੁਨਰ ਸੁਰਜੀਤ ਜਾਂ panthak ਕੌਂਸਲ ਇਹ ਵੱਡੇ ਬਣ ਜਾਂਦੇ ਨੇ, ਜਿਹਨੇ ਜ਼ਿਆਦਾ ਮਿਹਨਤ ਕੀਤੀ। ਮਤਲਬ sikh ਵੋਟ ਵੱਧ ਕਿਸ ਨੂੰ ਪੈਂਦੀ ਹੈ, ਇੱਕੋ ਧਿਰ ਹੈ। ਦੂਜੀ ਧਿਰ ਹੈ ਬੀਜੇਪੀ ਔਰ ਆਮ ਆਦਮੀ ਪਾਰਟੀ। ਕਾਂਗਰਸ ਜਦੋਂ ਕਿਸੇ ਵਿਜ਼ਨ ਤੇ ਆਏਗੀ, ਏਜੰਡੇ ਤੇ ਆਏਗੀ, ਉਦੋਂ ਮੁਕਾਬਲੇ 'ਚ ਆਏਗੀ। ਅੱਜ ਭਾਵੇਂ ਲੱਗਦਾ ਹਰਿਆਣੇ ਦੀ ਤਰ੍ਹਾਂ ਇਹ ਹੈ ਵੀ ਕਾਂਗਰਸ ਕਾਂਗਰਸ ਕਾਂਗਰਸ, ਬਹੁਤ ਸਾਰੇ ਲੀਡਰਾਂ ਨੂੰ ਲੱਗਦਾ, ਕਈ ਮੁੜ ਗਏ ਕਾਂ ਬੀਜੇਪੀ ਵਾਲੇ ਜਿਹੜੇ ਕਾਂਗਰਸ ਚੋਂ ਗਏ ਸੀ, ਪਟਿਆਲੇ 'ਚ ਮੈਂ ਪਿੱਛੇ ਸਮੇਂ 'ਚ ਦੇਖਿਆ, ਪਰ ਹਰਿਆਣੇ 'ਚ ਵੀ ਨਹੀਂ ਬੀਜੇਪੀ ਕਾਂਗਰਸ ਦੀ ਸਰਕਾਰ ਬਣੀ। ਸਥਿਤੀਆਂ punjab 'ਚ ਵੀ ਉਹੀ ਹੈ, ਕਿਉਂਕਿ ਕਾਂਗਰਸ 'ਚ ਅਹੁਦੇ ਦੀ, ਪ੍ਰਧਾਨਗੀ ਦੀ, ਚਿਹਰੇ ਮੋਹਰੇ ਦੀ ਲੜਾਈ ਅਗਰ ਹੋਰ ਚਾਰ ਪੰਜ ਮਹੀਨੇ ਚੱਲ ਗਈ ਤੇ ਫਿਰ ਇਹ ਜਿਹੜੀ ਹਵਾ ਮਾੜੀ ਮੋਟੀ ਮਹਿਸੂਸ ਹੋ ਰਹੀ ਹੈ, ਇਹ ਵੀ ਨਹੀਂ ਹੋਣੀ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਮੁੱਖ ਮੁਕਾਬਲਾ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਹਿਰਾਂ 'ਚ ਹੈ। ਹੁਣ ਪਿੰਡਾਂ 'ਚ ਮੁਕਾਬਲਾ ਆਪਸ 'ਚ ਅਕਾਲੀ ਦਲਾਂ ਦਾ ਹੁੰਦਾ ਜਾਂ ਆਮ ਆਦਮੀ ਪਾਰਟੀ ਦੇ ਨਾਲ ਅਕਾਲੀ ਦਲਾਂ ਦਾ ਹੁੰਦਾ, ਇਹਦੇ ਤੇ ਤੈਅ ਹੋਣਾ ਹੈ। ਕਾਂਗਰਸ ਨਾਲ ਤਾਂ ਮੁੱਖ ਮੁਕਾਬਲਾ ਪਿੰਡਾਂ 'ਚ ਨਹੀਂ ਹੋਣਾ, ਜੋ ਅੱਜ ਦੀਆਂ ਸਥਿਤੀਆਂ ਨੇ। ਸ਼ਹਿਰਾਂ 'ਚ ਬੀਜੇਪੀ, ਕਾਂਗਰਸ ਔਰ ਆਮ ਆਦਮੀ ਪਾਰਟੀ, ਔਰ ਪਿੰਡਾਂ 'ਚ ਦੋਵੇਂ ਵੱਡੇ ਅਕਾਲੀ ਦਲ ਮੰਨ ਲੈਣਾ, ਸੁਖਬੀਰ ਬਾਦਲ ਵਾਲਾ ਔਰ ਪੁਨਰ ਸੁਰਜੀਤ, ਉਂਝ ਤਾਂ ਵਾਰਿਸ ਪੰਜਾਬ ਔਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ, ਅਗਰ ਇਹ panthak ਧਿਰਾਂ ਮੰਨ ਲਈਏ, ਕੀ ਇਹ ਆਪਸ 'ਚ ਲੜਨਗੀਆਂ ਸੁਖਬੀਰ ਵਰਸਸ panthak ਧਿਰਾਂ ਤਕੜੀਆਂ ਹੋ ਕੇ, ਜਾਂ ਇਹਨਾਂ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੋਏਗਾ? ਸੋ ਆਮ ਆਦਮੀ ਪਾਰਟੀ ਪਿੰਡਾਂ 'ਚ ਕਾਂਗਰਸ ਦੀ ਵੋਟ ਵੱਡੇ ਪੱਧਰ ਤੇ ਖਾਏਗੀ, ਜੋ ਲੱਗਦਾ ਹੈ। ਦਿੱਲੀ 'ਚ ਵੀ ਆਮ ਆਦਮੀ ਪਾਰਟੀ ਨੇ ਜ਼ੀਰੋ ਬਣਾਤਾ ਕਾਂਗਰਸ ਨੂੰ, ਕਿਉਂਕਿ ਏਜੰਡਾ ਲੈਸ politics. ਇਮਤਿਹਾਨਾਂ ਤੋਂ ਪਹਿਲਾਂ ਇਮਤਿਹਾਨਾਂ ਤੋਂ ਪਹਿਲਾਂ ਅਗਰ ਅਸੀਂ ਤੈਅ ਕਰਾਂਗੇ ਕਿ ਅਸੀਂ ਕਿਹੜਾ ਕਿਹੜਾ ਪੇਪਰ ਪਾਸ ਕਰਨਾ, ਤੇ ਫਿਰ ਕੋਈ ਵੀ ਨਹੀਂ ਹੋਣਾ। ਅਗਰ ਛੇ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਕਰਾਂਗੇ ਫੇਰ ਹੈ। ਔਰ politics 'ਚ ਛੇ ਮਹੀਨੇ ਨਾਲ ਗੱਲ ਨਹੀਂ ਬਣਦੀ, politics 'ਚ ਦੋ ਤਿੰਨ ਸਾਲ ਪੁਰਾਣੀ ਤਿਆਰੀ ਚਾਹੀਦੀ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜੋੜ ਤੋੜ ਦੀ ਸਰਕਾਰ ਤਾਂ ਨਹੀਂ ਮੈਨੂੰ ਲੱਗਦੀ, ਮੈਨੂੰ ਜੁਗਾੜੂ ਸਰਕਾਰ ਵੀ ਨਹੀਂ ਲੱਗਦੀ। ਮੈਨੂੰ ਲੱਗਦਾ ਸਰਕਾਰ ਐਬਸੋਲਿਊਟਲੀ ਦੋ ਧਿਰਾਂ 'ਚੋਂ ਬਣੇਗੀ ਮੁੱਖ ਰੂਪ 'ਚ। ਵੱਡੀਆਂ ਧਿਰਾਂ ਬੀਜੇਪੀ ਔਰ ਆਮ ਆਦਮੀ ਪਾਰਟੀ ਰਹਿਣਗੀਆਂ। ਹੁਣ ਭਾਵੇਂ ਆਮ ਆਦਮੀ ਪਾਰਟੀ ਆਪਣੇ ਦਮ ਤੇ ਸਰਕਾਰ ਬਣਾ ਜੇ ਸ਼ਹਿਰਾਂ 'ਚ ਵੱਡੀ ਹੋ ਕੇ, ਭਾਵੇਂ ਬੀਜੇਪੀ ਸ਼ਹਿਰਾਂ 'ਚ ਵੱਡੀ ਹੋ ਕੇ ਆਪਣੇ ਦਮ ਤੇ ਸਰਕਾਰ ਬਣਾ ਜੇ, ਇਹੀ ਸਮੀਕਰਨ ਮੈਨੂੰ ਦਿਖ ਰਹੇ ਨੇ। ਔਰ ਪਿੰਡਾਂ 'ਚ ਅਗਰ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੁੰਦਾ ਹੈ ਅਕਾਲੀ ਦਲਾਂ ਦਾ, ਤੇ ਆਪ ਤਕੜੀ ਹੋ ਜਾਂਦੀ ਹੈ ਤੇ ਫਿਰ ਸਰਕਾਰ ਬਣਾ ਜੂ। ਔਰ ਅਗਰ ਅਕਾਲੀ ਦਲ ਕੋਈ ਇੱਕ ਤਕੜਾ ਹੋ ਗਿਆ, ਫਿਰ ਉਹ ਚੋਣਾਂ ਤੋਂ ਬਾਅਦ ਬੀਜੇਪੀ ਨਾਲ ਵੀ ਸਮਝੌਤਾ ਕਰ ਸਕਦਾ। ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਸਕਦੀਆਂ ਨੇ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕਾਂਗਰਸ ਦੀ ਵੋਟ ਕੀ ਕਾਂਗਰਸ ਬਚਾ ਲੈਂਦੀ ਹੈ ਜਾਂ ਕਾਂਗਰਸ ਦੀ ਵੋਟ ਦਿੱਲੀ ਦੀ ਤਰ੍ਹਾਂ ਆਮ ਆਦਮੀ ਪਾਰਟੀ ਔਰ ਬੀਜੇਪੀ 'ਚ ਵੰਡੀ ਜਾਊ, ਇਹਦੇ ਉੱਪਰ ਨਿਰਭਰ ਕਰਦਾ ਸਾਰਾ ਜੋੜ ਤੋੜ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਾਸ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।